ਤੇ definitely thank you so much. ਹੁਣ ਮੈਂ ਰਿਕੁਐਸਟ ਕਰੂੰਗਾ ਜੀ ਬਚਿੱਤਰ ਭਾਜੀ ਨੂੰ, ਕਿਉਂਕਿ ਪਹਿਲਾਂ ਤਾਂ ਮੈਂ thanks ਕਰਦਾ ਕਿਉਂਕਿ ਅੱਜ ਦਾ ਜਿਹੜਾ ਸੈਸ਼ਨ ਆ ਬਚਿੱਤਰ ਭਾਜੀ ਕਰਕੇ ਪੋਸੀਬਲ ਹੋਇਆ, ਜਿਨ੍ਹਾਂ ਦੇ ਕਰਕੇ ਡਾਕਟਰ ਸਾਹਿਬ ਸਾਡੇ ਰੂਬਰੂ ਹੋਏ ਨੇ। ਤੇ ਉਹਨਾਂ ਦੇ ਵੀ ਜੋ ਵੀ ਦਿਲ ਦੇ ਵਲਵਲੇ ਉਹ ਤੁਸੀਂ ਪਲੀਜ਼ ਪੁੱਛ ਸਕਦੇ ਡਾਕਟਰ ਸਾਹਿਬ ਨੂੰ।
Thank you very much doctor Sahib. Actually ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਮੇਰੇ ਇਕੱਲੇ ਦੀ ਕੋਈ ਐਫਰਟ ਨਹੀਂ ਸੀ ਇਹ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਪੋਸੀਬਲ ਹੋਇਆ। ਤੇ ਮੈਂ ਭਾਜੀ ਦੀ ਗੱਲ ਦਾ ਹੀ ਮੈਨੂੰ ਇੱਕ ਜਿਹੜਾ ਜਵਾਬ ਸੁੱਝ ਰਿਹਾ ਸੀਗਾ, ਮੈਨੂੰ ਐਂ ਲੱਗ ਰਿਹਾ ਸੀ ਕਿ ਸ਼ਾਇਦ ਜਿਹੜਾ ਤੁਸੀਂ ਕਹਿ ਰਹੇ ਨਾ ਵੀ 2-4% ਜਾਂ 10% ਸਪੋਰਟ ਕਰਦੇ ਆ, ਮੈਨੂੰ ਲੱਗਦਾ ਇੱਥੇ ਹਾਲੇ ਆਸਟ੍ਰੇਲੀਆ ਦੇ ਵਿੱਚ ਨਾ, ਖਾਸ ਤੌਰ ਤੇ ਕੈਨਬਰਾ 'ਚ ਜਿੱਥੇ ਆਪਾਂ ਬੈਠੇ ਆ, ਆਪਣੇ ਵਾਲੀ ਜਨਰੇਸ਼ਨ ਹਾਲੇ ਮਤਲਬ ਉਸ ਲੈਵਲ ਤੱਕ ਨਹੀਂ ਗਈ, ਦੂਜੀ, ਤੀਜੀ, ਚੌਥੀ ਜਨਰੇਸ਼ਨ ਨਹੀਂ ਹੋਈ। ਹੁਣ ਕੈਨੇਡਾ 'ਚ ਕੀ ਹੈ, ਕੈਨੇਡਾ 'ਚ ਲੋਕ ਵੈਲਿਊ ਸਮਝਦੇ ਇਸ ਚੀਜ਼ ਦੀ, ਹਾਲੇ ਆਪਣੇ ਵਾਲਿਆਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਉਹ ਕੀ ਖੋ ਰਹੇ ਨੇ ਇਸ ਚੀਜ਼ ਨੂੰ ਸਪੋਰਟ ਨਾ ਕਰਕੇ। ਮਤਲਬ ਜੇ ਆਪਣਾ ਸਰਕਾਰੇ ਖਾਲਸਾ ਇਸ ਚੀਜ਼ ਦੀ ਆਪਾਂ ਤੁਸੀਂ ਕਰ ਰਹੇ ਹੋ ਪੰਜਾਬੀ ਸਿਖਾਉਣ ਬਾਰੇ, ਹਾਲੇ ਇਹਨਾਂ ਨੂੰ ਇਹਦੀ ਵੈਲਿਊ ਨਹੀਂ ਪਤਾ ਇੱਥੇ ਲੋਕਾਂ ਨੂੰ ਕਿ ਇਹ ਨਾ ਸਿਖਾ ਕੇ ਅਸੀਂ ਖੋ ਕੀ ਰਹੇ ਹਾਂ। ਉਹਨਾਂ ਨੂੰ ਪਤਾ, ਦੇਖੋ ਕੈਨੇਡਾ ਤੇ ਉਹ ਕਹਿੰਦੇ 3 ਘੰਟੇ ਦੀ ਕਾਰ ਵਾਸ਼ ਦੇ ਨਾਲ ਹੀ 1.5 ਲੱਖ ਡਾਲਰ ਉਹਨਾਂ ਇਕੱਠਾ ਕਰਤਾ। ਉਹ ਵੈਲਿਊ ਜਿੰਨਾ ਚਿਰ ਪਤਾ ਨਹੀਂ ਨਾ ਉਹਨਾਂ ਨੂੰ ਲੱਗਦੀ, ਇਹਨਾਂ ਨੂੰ ਹੌਲੀ ਹੌਲੀ ਪਤਾ ਲੱਗੂਗੀ। ਮੈਂ ਤੇ ਹਮੇਸ਼ਾ ਕਹਿੰਦਾ ਹੁੰਦਾ ਕਿ ਪੰਜਾਬੀ ਓਬਵੀਅਸਲੀ ਕਿੰਨੀ ਇਮੋਸ਼ਨਸ ਦੇ ਨਾਲ ਹੀ ਜੁੜੀ ਹੋਈ ਹੈ ਜੀ। ਤੁਹਾਡੇ ਦਾਦੇ, ਨਾਨੇ ਜਾਂ ਹੋਰ ਜਿਹੜੇ ਇੱਧਰ ਉੱਧਰ ਆਂਢ ਗੁਆਂਢ ਉੱਥੇ ਪਿੰਡਾਂ 'ਚ ਹੁੰਦੇ ਹੀ ਆਪਣੇ, ਉਹਨਾਂ ਨੂੰ ਜੇ ਉਹਨਾਂ ਨੂੰ ਇੰਗਲਿਸ਼ ਓਬਵੀਅਸਲੀ ਨਹੀਂ ਆਉਂਦੀ, ਤੇ ਜਿਹੜੇ ਆਪਣੇ ਬੱਚੇ ਇੱਥੇ ਗਰੋ ਹੋਏ ਆ, ਕੱਲ੍ਹ ਨੂੰ ਉੱਥੇ ਜਾਣਗੇ, ਜੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਇਹ ਗੱਲ ਮੈਂ ਅਕਸਰ ਕਹਿੰਦਾ ਹੁੰਦਾ ਕਿ ਉਹ ਕਿਵੇਂ ਅਟੈਚ ਹੋਣਗੇ ਉਹਨਾਂ ਨਾਲ? ਇਮੋਸ਼ਨਲੀ ਅਟੈਚ ਹੋ ਹੀ ਨਹੀਂ ਸਕਦੇ। ਜੇ ਇਮੋਸ਼ਨਲੀ ਨਹੀਂ ਅਟੈਚ ਹੋਣਗੇ ਤੇ ਉਹ ਜਜ਼ਬਾਤ ਸਾਂਝੇ ਨਹੀਂ ਹੋਣਗੇ ਤੇ ਉਹ ਕਿੰਨੀ ਕੁ ਦੇਰ ਉਹ ਰਿਸ਼ਤੇ ਚੱਲਣਗੇ? ਸੋ ਲੈਂਗੁਏਜ ਇੰਨੀ ਜ਼ਰੂਰੀ ਹੈ। ਇੱਥੇ ਆਹ ਪ੍ਰੋਬਲਮ ਜ਼ਰੂਰ ਆ ਰਹੀ ਹੈ। ਗੱਲ ਡਾਕਟਰ ਸਾਹਿਬ ਦੀ ਸਹੀ ਹੈ ਕਿ ਜਿੰਨੇ ਕੁ ਵੀ ਤੁਹਾਨੂੰ ਕੋਆਪਰੇਟ ਕਰਦੇ ਨਾ, ਉਹਨਾਂ ਤੇ ਫੋਕਸ ਕਰੋ, ਉਹ ਹੀ ਐਸੈਟ ਹੈ ਇੱਕ ਤਰ੍ਹਾਂ ਦਾ ਜਿਹਨੇ ਅੱਗੇ ਵਧਾਉਣਾ ਇਸ ਚੀਜ਼ ਨੂੰ। ਤੇ ਕੁਐਸਚਨ ਐਕਚੁਅਲੀ ਮੇਰਾ ਇਹ ਸੀਗਾ ਕਿ ਅੱਜ ਕੱਲ੍ਹ ਹੁਣ ਰੀਸੈਂਟਲੀ ਵੀ ਇੱਕ ਦੋ ਘਟਨਾਵਾਂ ਇਹੋ ਜਿਹੀਆਂ ਹੋਈਆਂ, ਬ੍ਰਿਸਬੇਨ 'ਚ ਵੀ ਹੋਈ ਆ ਕਿ ਇੱਕ ਹਸਬੈਂਡ ਨੇ ਹੀ ਆਪਣੀ ਸੁਸਾਈਡ ਕਰ ਲਈ ਘਰ ਵਾਲੀ ਦੇ ਨਾਲ ਕਲੇਸ਼ ਤੋਂ। ਤਾਂ ਇੱਥੇ ਵੀ ਅੱਜ ਹੀ ਆਪਾਂ ਨੂੰ ਦੱਸ ਰਹੇ ਸੀਗੇ ਕਿ ਇੱਥੇ ਵੀ ਇੱਕ ਘਟਨਾ ਰੀਸੈਂਟਲੀ ਹੋਈ ਥੋੜ੍ਹੇ ਦਿਨ ਪਹਿਲਾਂ ਕਿ ਘਰ ਵਾਲੇ ਨੇ ਆਪਣੇ ਆਪ ਨੂੰ ਖਤਮ ਕਰ ਲਿਆ ਗੱਡੀ 'ਚ ਜਾ ਕੇ ਆਪਸੀ ਕਲੇਸ਼ ਤੋਂ। ਤੇ ਉਹਦੇ ਬਾਰੇ ਥੋੜ੍ਹਾ ਦੱਸੋ ਵੀ ਐਡਾ ਕੀ, ਮਤਲਬ ਹਾਲਾਂਕਿ ਸਾਰਾ ਕੁਝ ਹੋਣ ਦੇ ਬਾਵਜੂਦ, ਇਹਨਾਂ ਵਧੀਆ ਮੁਲਕਾਂ 'ਚ ਆਉਣ ਦੇ ਬਾਵਜੂਦ ਵੀ, ਸਾਰਾ ਕੁਝ ਹੋਣ ਦੇ ਬਾਵਜੂਦ ਵੀ, ਫਿਰ ਵੀ ਇਹ ਕਿਹੜੇ ਕੀ ਕਾਰਨ ਨੇ ਇਹੋ ਜਿਹੇ ਕਿ ਜਿਹਦੇ ਨਾਲ ਇੱਥੋਂ ਤੱਕ ਬੰਦੇ ਪਹੁੰਚ ਜਾਂਦੇ ਕਿ ਘਰ ਵਾਲੇ ਨੇ ਆਪਣੇ ਆਪ ਨੂੰ ਖਤਮ ਕਰ ਲਿਆ ਗੱਡੀ 'ਚ ਜਾ ਕੇ ਆਪਸੀ ਕਲੇਸ਼ ਤੋਂ। ਤੇ ਉਹਦੇ ਬਾਰੇ ਥੋੜ੍ਹਾ ਦੱਸੋ ਵੀ ਐਡਾ ਕੀ, ਮਤਲਬ ਹਾਲਾਂਕਿ ਸਾਰਾ ਕੁਝ ਹੋਣ ਦੇ ਬਾਵਜੂਦ, ਇਹਨਾਂ ਵਧੀਆ ਮੁਲਕਾਂ 'ਚ ਆਉਣ ਦੇ ਬਾਵਜੂਦ ਵੀ, ਸਾਰਾ ਕੁਝ ਹੋਣ ਦੇ ਬਾਵਜੂਦ ਵੀ, ਫਿਰ ਵੀ ਇਹ ਕਿਹੜੇ ਕੀ ਕਾਰਨ ਨੇ ਇਹੋ ਜਿਹੇ ਕਿ ਜਿਹਦੇ ਨਾਲ ਇੱਥੋਂ ਤੱਕ ਬੰਦੇ ਪਹੁੰਚ ਜਾਂਦੇ ਕਿ ਘਰ ਵਾਲੇ, ਕੋਈ ਹੋ ਸਕਦਾ ਵਾਈਫ ਨੇ ਵੀ ਕਿਸੇ ਨੇ ਕੀਤੀ ਹੋਵੇ, ਤੇ ਮਤਲਬ ਇਹ ਕਿਹੜੇ ਲੈਵਲ ਦਾ ਸਟ੍ਰੈਸ ਲੈਵਲ ਆ ਤੇ ਇਹਨੂੰ ਕਿਵੇਂ ਉਹ ਥੋੜ੍ਹਾ ਮੇਨਟੇਨ ਕਰਕੇ ਬੈਲੈਂਸ ਜਿਹਾ ਕਰਕੇ ਰੱਖਿਆ ਜਾ ਸਕਦਾ?
ਸੀ, ਜਿਹੜਾ ਮੁੱਦਾ ਇਹ ਬਹੁਤ ਇੰਪੋਰਟੈਂਟ ਆ ਔਰ ਮੈਂ ਚਾਹੂੰਗਾ ਕਿ ਜੇ ਤੁਸੀਂ ਪੋਡਕਾਸਟ ਕਰਦੇ ਹੋ, ਇਹ ਪੋਡਕਾਸਟ ਆਪਾਂ ਜ਼ੂਮ ਦੇ ਥਰੂ ਵੀ ਕਰ ਸਕਦੇ ਹਾਂ। ਤੁਸੀਂ ਮੈਨੂੰ ਨਾ ਕੈਨੇਡਾ ਤੋਂ ਤਾਂ ਕੁਝ ਕਰੋ ਤੇ ਇਹਦੇ ਤੇ ਆਪਾਂ ਨੂੰ ਐਟਲੀਸਟ 1 ਘੰਟਾ ਇਹਦੇ ਤੇ ਡੀਟੇਲ 'ਚ ਗੱਲ ਕਰੀਏ, ਤਾਂ ਕਿ ਜਿਹੜੇ ਬੰਦੇ ਸੁਣਨ, ਜਿਨ੍ਹਾਂ ਦੇ ਘਰ 'ਚ ਕਲੇਸ਼ ਪੈਂਦਾ, ਉਹ ਪਹਿਲਾਂ ਸਮਝਣ ਕਿ ਕਲੇਸ਼ ਪੈਂਦਾ ਹੀ ਕਿਉਂ ਆ। ਪਹਿਲੀ ਪ੍ਰੋਬਲਮ ਵੀ ਕਿਉਂ ਕਲੇਸ਼ ਪੈਂਦਾ। ਸੈਕੰਡ, ਜੇ ਕਲੇਸ਼ ਪੈ ਗਿਆ ਤਾਂ ਇਹਨੂੰ ਹੱਲ ਕਿਵੇਂ ਕਰਨਾ। ਥਰਡ, ਜੇ ਹੱਲ ਦਾ ਸਾਨੂੰ ਪਤਾ ਨਹੀਂ ਤਾਂ ਫਿਰ ਉਹਦਾ ਐਂਡ ਰਿਜ਼ਲਟ ਕੀ ਹੁੰਦਾ। ਆਹ ਜਿਹੜੀਆਂ ਤੁਸੀਂ ਦੋ ਐਗਜ਼ਾਮਪਲਾਂ ਦਿੱਤੀਆਂ, ਫਿਰ ਜਾਂ ਤਾਂ ਆਦਮੀ ਜਨਾਨੀ ਨੂੰ ਕਤਲ ਕਰ ਦਿੰਦਾ ਜਾਂ ਉਹ ਖੁਦ ਨੂੰ ਮਾਰ ਲੈਂਦਾ, ਹੈ ਨਾ? ਸੋ ਇਹਦਾ ਮਤਲਬ ਹੈਗਾ ਕਿ ਇਹ ਸਾਡੇ ਕੋਲੇ ਕੋਈ ਮਾਡਲ ਨਹੀਂ ਗਾ। ਜਿਹੜਾ ਅਸੀਂ ਮਾਡਲ ਹੁਣ ਉੱਥੇ ਅਪਣਾਇਆ, ਉਹ ਬੇਸਿਕਲੀ ਇਹ ਆ ਵੀ ਕੀ ਅਸੀਂ ਦੋ ਧਿਰਾਂ ਨੂੰ ਬਿਠਾ ਕੇ ਕੈਨੇਡਾ ਦੇ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਇਹ ਦੱਸ ਸਕਦੇ ਹਾਂ ਕਿ ਵਿਆਹੁਤਾ ਜੀਵਨ 'ਚ ਕਲੇਸ਼ ਕਿਹੜੀਆਂ ਚਾਰ ਚੀਜ਼ਾਂ ਪਾਉਂਦੀਆਂ, ਤੇ ਉਹਦੇ ਤੇ ਉੱਤੇ ਹੁਣ ਆਪਾਂ ਕੰਮ ਕਰਨਾ ਸ਼ੁਰੂ ਕਰੀਏ। ਉਹ ਚਾਰ ਚੀਜ਼ਾਂ ਹੈਗੀਆਂ, ਇੱਕ ਤਾਂ ਹੈਗਾ ਕਮਿਊਨੀਕੇਸ਼ਨ ਵਧੀਆ ਨਾ ਕਰ ਸਕਣਾ, ਉਹਦੇ ਵਿੱਚ ਪਿਛੋਕੜ ਜੋੜ ਲੈਣਾ, ਉਹਦੇ ਵਿੱਚ ਇਹੋ ਜਿਹੀਆਂ ਜਾਣੀ ਧਾਰਨਾਵਾਂ ਕਰਨੀਆਂ, ਤੂੰ ਤਾਂ ਕਦੇ ਨਹੀਂ ਮੇਰੀ ਗੱਲ ਸੁਣਦਾ, ਤੂੰ ਤਾਂ ਕਦੇ ਟਾਈਮ ਸਿਰ ਨਾ ਆਈ, ਤੂੰ ਤਾਂ ਹਮੇਸ਼ਾ ਹੀ ਐਂ ਕਰਦਾ। ਆਹ ਜਿਹੜੀ ਕਮਿਊਨੀਕੇਸ਼ਨ ਆ ਨਾ, ਇਹਦਾ ਮਤਲਬ ਮੈਂ ਆਲਰੇਡੀ ਆਪਣੀ ਧਾਰਨਾ ਬਣਾਈ ਆ ਵੀ ਤੂੰ ਕੱਖ ਜੋਗਾ ਨਹੀਂ ਗਾ। ਓਕੇ, ਸੋ ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ, ਪਰ ਕਿਉਂਕਿ ਹੁਣ ਆਪਣੇ ਕੋਲੇ ਟਾਈਮ ਥੋੜ੍ਹਾ ਤੇ ਮੈਂ ਉਹ ਡਿਟੇਲ 'ਚ ਨਹੀਂ ਜਾ ਸਕਦਾ। ਇੱਕ ਪ੍ਰੋਬਲਮ ਹੈ ਆਹ। ਸੈਕੰਡ ਪ੍ਰੋਬਲਮ ਹੈਗੀ ਆ ਕਿ ਕੀ ਕਪਲ ਜਿਹੜਾ ਹਸਬੈਂਡ ਵਾਈਫ ਆ, ਉਹ ਗੱਲਾਂ ਹੀ ਕਰਦੇ ਆ ਕਿ ਮੁਸ਼ਕਲਾਂ ਦਾ ਹੱਲ ਵੀ ਕਰਦੇ ਆ? ਮਿਸਾਲ ਦੇ ਤੌਰ ਤੇ ਜੇ ਤੁਹਾਨੂੰ ਪਹਿਲੇ ਦਿਨ ਹੀ ਵਿਆਹ ਦੇ ਕੋਈ ਉੱਚੀ ਨੀਵੀਂ ਹੋ ਗਈ, ਜਿਹੜੀ ਕਿ ਆਪਣੇ ਵਿਆਹਾਂ 'ਚ ਉੱਚੀ ਨੀਵੀਂ ਹੋਈ ਜਾਂਦੀ ਆ, ਹੁਣ ਮੈਂ ਪਕੜ ਲਈ, ਹੁਣ ਵਿਆਹ ਨੂੰ ਹੋ ਗਏ 15 ਸਾਲ, ਹਰ ਵਾਰੀ ਜਦੋਂ ਘਰ 'ਚ ਕੁਝ ਹੁੰਦਾ ਤੇ ਮੈਂ ਉਹ ਗੱਲ ਜ਼ਰੂਰ ਸ਼ੁਰੂ ਕਰਨੀ ਆ ਬਈ ਉਦੋਂ ਵੀ ਤੁਹਾਡੇ ਘਰਦਿਆਂ ਨੇ ਆਹ ਕੀਤਾ ਸੀ। ਇਹਦਾ ਮਤਲਬ ਸਾਡੇ ਤੋਂ ਹੱਲ ਨਹੀਂ ਹੋਣੀ, ਕਿਉਂਕਿ ਅਸੀਂ ਪਾਸਟ ਨੂੰ ਪਕੜ ਕੇ ਰੱਖ ਲਿਆ। ਥਰਡ ਚੀਜ਼ ਹੈਗੀ ਆ ਕਿ ਜਿਹੜੀਆਂ ਸਾਡੀਆਂ ਐਕਸਪੈਕਟੇਸ਼ਨਸ ਆ, ਵਾਈਫ ਆਪਣੇ ਹਸਬੈਂਡ ਤੋਂ ਕੁਝ ਐਕਸਪੈਕਟ ਕਰਦੀ ਆ, ਹਸਬੈਂਡ ਆਪਣੀ ਵਾਈਫ ਤੋਂ ਕੁਝ ਐਕਸਪੈਕਟ ਕਰਦਾ। ਸੋ ਜੇ ਦੋਨੋਂ ਚੀਜ਼ਾਂ ਐਕਸਪੈਕਟ ਕਰਦੇ ਆ ਤਾਂ ਕੋਈ ਪੇਪਰ ਬਣਾਇਆ ਵੀ ਤੂੰ ਮੇਰੇ ਤੋਂ ਆਹ ਐਕਸਪੈਕਟ ਕਰਦੀ ਆ, ਪਰ ਮੇਰੀਆਂ ਵੀ ਕੁਝ ਐਕਸਪੈਕਟੇਸ਼ਨ ਆ। ਹੁਣ ਆਪਾਂ ਦੇਖੀਏ ਵੀ ਇਹਨਾਂ ਚੋਂ ਉਹ ਐਕਸਪੈਕਟੇਸ਼ਨਸ ਤੇ ਕਾਟਾ ਮਾਰ ਦਈਏ ਜਿਹੜੀਆਂ ਮੈਂ ਪੂਰੀਆਂ ਨਹੀਂ ਕਰ ਸਕਦਾ। ਮਿਸਾਲ ਦੇ ਤੌਰ ਤੇ ਜੇ ਇੱਕ ਬੰਦਾ ਇਹ ਐਕਸਪੈਕਟ ਕਰਦਾ ਕਿ ਹਸਬੈਂਡ ਮੇਰਾ ਮੇਰੇ ਕੋਲ ਹੀ ਰਵੇ, ਜਾਵੇ ਹੀ ਨਾ ਕਿਤੇ ਹੋਰ, ਉਹ ਕਹਿੰਦਾ ਵੀ ਇਹ ਨਹੀਂ ਮੈਂ ਤੇਰੀ ਪੂਰੀ ਕਰ ਸਕਦਾ, ਇਹ ਅਨਰੀਅਲਿਸਟਿਕ ਐਕਸਪੈਕਟੇਸ਼ਨ ਆ, ਉਹਨੂੰ ਕੱਟੋ। ਰੱਖੀ ਕਿਉਂ ਆ? ਕਿਉਂਕਿ ਉਹ ਤਾਂ ਐਕਸਪੈਕਟ ਕਰੀ ਜਾਂਦੀ ਹੈ, ਕਿਉਂਕਿ ਤੁਸੀਂ ਕਿਹਾ ਨਹੀਂ ਵੀ ਮੇਰੇ ਤੋਂ ਨਹੀਂ ਪੂਰੀ ਹੋਣੀ। ਸੋ ਆਪਾਂ ਉਹ ਮਾਡਲ ਨੂੰ ਥੋੜ੍ਹਾ ਜਿਹਾ ਕਲੀਅਰ ਕਰੀਏ। ਥਰਡ ਚੀਜ਼ ਕੀ ਆ, ਤੁਸੀਂ ਇਹ ਇੱਥੇ ਵੀ ਦੇਖਿਆ ਹੋਣਾ, ਸਾਡੇ ਉੱਥੇ ਕੈਨੇਡਾ 'ਚ ਵੀ ਬਹੁਤ ਹੁੰਦਾ ਕਿ ਆਦਮੀ ਆਦਮੀ ਦਾ ਦਿਮਾਗ ਡਿਫਰੈਂਟਲੀ ਰੱਬ ਨੇ ਬਣਾਇਆ ਔਰਤਾਂ ਦੇ ਦਿਮਾਗ ਨਾਲੋਂ। ਆਦਮੀ ਪਤਾ ਕੀ ਕਹਿੰਦਾ? ਆਦਮੀ ਕਹਿੰਦਾ ਵੀ ਆਹ ਲੈ ਭਾਗਵਾਨੇ ਮਰਸੀਡੀਜ਼ ਦੀ ਚਾਬੀ, ਤੂੰ ਬੱਚਿਆਂ ਨੂੰ ਪਾਲ, ਬੱਚਿਆਂ ਨੂੰ ਸਕੂਲ ਵਧੀਆ ਚ ਰੋਟੀ ਖਿਲਾ ਕੇ ਭੇਜ, ਲੈ ਕੇ ਆਇਆ ਕਰ, ਸੌਕਰ ਤੇ ਲੈ ਜਾ, ਸਵਿਮਿੰਗ ਤੇ ਲੈ ਜਾ, ਐਸ਼ ਕਰ, ਕੰਮ ਕਰਨ ਦੀ ਤੈਨੂੰ ਲੋੜ ਨਹੀਂ, ਮੈਂ ਕੰਮ ਕਰੂੰਗਾ। ਹੁਣ ਵਾਈਫ ਨੂੰ ਜਦੋਂ ਪੁੱਛਦੇ ਹਾਂ ਅਸੀਂ ਵੀ ਤੇਰੇ ਹਿਸਾਬ ਨਾਲ ਤੇਰਾ ਹਸਬੈਂਡ ਕੀ ਕਰਦਾ? ਕਹਿੰਦੇ, ਉਹ ਤਾਂ ਮੈਨੂੰ ਕੰਟਰੋਲ ਕਰਦਾ, ਉਹ ਤਾਂ ਕੰਮ ਹੀ ਨਹੀਂ ਮੈਨੂੰ ਜਾਣ ਦਿੰਦਾ। ਹੁਣ ਕੇਅਰ ਐਂਡ ਕੰਟਰੋਲ 'ਚ ਅਸੀਂ ਉਹਨੂੰ ਟਵਿਸਟ ਕਰਤਾ। ਹਸਬੈਂਡ ਕਹਿੰਦਾ ਮੈਂ ਆਪਣੀ ਵਾਈਫ ਦੀ ਕੇਅਰ ਬਹੁਤ ਕਰਦਾ, ਵਾਈਫ ਕਹਿੰਦੀ ਹੈ ਮੈਨੂੰ ਕੰਟਰੋਲ ਕਰੀ ਜਾਂਦਾ, ਇਹ ਤਾਂ ਮੈਨੂੰ ਕੰਮ ਹੀ ਨਹੀਂ ਕਰਨ ਦਿੰਦਾ। ਕਲੈਰੀਫਾਈ ਕਿਸੇ ਨੇ ਨਹੀਂ ਕੀਤਾ ਦੋਨਾਂ ਚੋਂ। ਉਹ ਕਹਿੰਦਾ ਮੈਂ ਨਹੀਂ ਤੈਨੂੰ ਕੰਟਰੋਲ ਕਰ ਰਿਹਾ, ਮੈਂ ਤਾਂ ਤੈਨੂੰ ਮਰਸੀਡੀਜ਼ ਲੈ ਕੇ ਦਿੱਤੀ ਆ। ਉਹ ਕਹਿੰਦੀ ਮੈਂ ਤਾਂ ਕੰਮ ਕਰਨਾ। ਹੁਣ ਇਹ ਕੇਅਰ ਐਂਡ ਕੰਟਰੋਲ, ਇਹ ਚਾਰ ਬੇਸਿਕ ਹਸਬੈਂਡ ਵਾਈਫ ਦੀਆਂ ਕਨਫਲਿਕਟਸ ਆ, ਔਰ ਇਹਦੇ ਨਾਲ ਜਦੋਂ ਨਹੀਂ ਸੋਲਵ ਹੁੰਦੀਆਂ, ਇਹਦੇ ਨਾਲ ਫਿਰ 36 ਹੋਰ ਬਾਹਰਲੇ ਪਾਸੇ ਸਰਕਲ 'ਚ ਬਣ ਜਾਂਦੀਆਂ। ਪਰ ਉਹ ਜਦੋਂ ਆਪਾਂ ਮਾਡਲ ਆਪਾਂ ਇਸ ਚੀਜ਼ ਨੂੰ ਗੱਲ ਕਰਾਂਗੇ ਕਿ ਤੁਸੀਂ ਪਲੀਜ਼ ਕਾਉਂਸਲਿੰਗ ਤੇ ਜਾਓ, ਰਾਈਟ? ਹੁਣ ਜੇ ਕੋਈ ਇੱਥੋਂ ਫਰਜ਼ ਕਰ ਲਓ, ਜੇ ਕਿਸੇ ਦੀ ਲੜਾਈ ਹੁੰਦੀ ਹੈ, ਤੁਹਾਨੂੰ ਪਤਾ ਲੱਗਦਾ, ਤੁਸੀਂ ਕਹੋ ਵੀ ਬਲਦੇਵ ਨੂੰ ਉੱਥੇ ਫੋਨ ਕਰ ਲਓ, ਉਹ ਤੁਹਾਡੇ ਤਿੰਨ ਚਾਰ ਤੁਹਾਨੂੰ ਸੈਸ਼ਨ ਦਊਗਾ ਤੇ ਤੁਹਾਡੀ ਆਹ ਕਲੇਸ਼ ਜਿਹਾ ਖਤਮ ਹੋ ਜੂ, ਰਾਈਟ? ਹੁਣ ਜੇ ਕੋਈ ਆਵੇ ਹੀ ਨਾ, ਫਿਰ ਉਹਦਾ ਕੀ ਕਰਾਂਗੇ, ਹੈਨਾ? ਕਿਉਂ 80% ਤਾਂ ਆਉਂਦੇ ਨਹੀਂ, 10% ਹੀ ਆਉਂਦੇ ਆ ਨਾ।
ਹਾਂ, ਬਿਲਕੁਲ।
ਉਹਨਾਂ ਚੋਂ ਫਿਰ ਆਹ ਜਿਹੜੇ ਰਿਜ਼ਲਟ ਹੁੰਦੇ ਆ ਤੇ ਫਿਰ ਆਹੀ ਕੁਛ ਹੁੰਦਾ, ਹੈਨਾ? ਸੋ ਇਹ ਸ਼ਾਰਟ ਚ ਆਨਸਰ ਸੀ, ਪਰ ਆਨਸਰ 1 ਘੰਟੇ ਦਾ।
ਆਪਾਂ ਕਰਾਂਗੇ ਜ਼ਰੂਰ ਜੀ।